ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਦੇ ਬਾਈ ਅਰਸ਼ਨ ਪਹੁੰਚ ਚੁੱਕੇ ਜੀ। ਦੇਖੋ, ਅੱਜ ਵੀ ਬੜੀਆਂ ਚੰਗੀਆਂ ਚੰਗੀਆਂ ਝੋਟੀਆਂ ਲੈ ਕੇ ਆਂਦੀਆਂ ਬਾਈ ਉਹਨਾਂ ਨੇ, ਪਰ ਹੋਣਗੀਆਂ ਤੋਕੜਾਂ ਗੱਭਣਾਂ ਸਾਰੀਆਂ। ਚਲੋ ਆਜੋ ਗੱਲਬਾਤ ਕਰੀਏ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਹੋਰ ਸੁਣਾਓ?
ਬੜੀ ਕਿਰਪਾ ਸੰਦੀਪ ਸਿੰਘ।
ਜਿਆਦੀ ਕਿਰਪਾ ਵਾ ਕੇ।
ਬੜੀ ਬੜਾ ਕਿਰਪਾ। ਪਰਸੋਂ ਆਪਾਂ ਵੀਡੀਓ ਪਾਈ ਸੀ।
ਹਾਂ, ਹਾਂ।
ਤੇ ਪਰਸੋਂ ਪੰਜੇ ਮੈਨੂੰ ਯਾਦ ਆ ਵੀ ਸੱਤ ਹੀ ਨਗ।
ਸੱਤ ਹੀ ਪਰਸੋਂ।
ਤੇ ਮੰਨ ਕੇ ਚੱਲ 6 ਵਜੇ ਆਪਣੀ ਵੀਡੀਓ ਪਈ, 8 ਤੱਕ ਸਾਰੀਆਂ ਥਾਂ ਟਿਕਾਣੇ ਪਹੁੰਚਾ ਵੀ ਦਿੱਤੀਆਂ।
ਵੀਰਾਂ ਦਾ ਇੰਨਾ ਫੋਨ ਆਇਆ ਸੰਦੀਪ ਵੀਰੇ, ਕਿਉਂ ਕਿ ਇੰਨਾ ਹੀ ਜ਼ਿਆਦਾ ਫੋਨ ਆਇਆ, ਸੱਚ ਮੰਨੇਗਾ ਨਾ, ਹੁਣ ਬਾਜ਼ਾਰ ਤੁਰਿਆ।
ਬਾਜ਼ਾਰ, ਬਿਲਕੁਲ।
ਬਹੁਤ ਜ਼ਿਆਦਾ ਗਾਹਕ ਆ।
ਜ਼ਿਆਦਾ ਪਿਆਰ ਮਿਲ ਰਿਹਾ।
ਹੁਣ ਹਿਸਾਬ ਲਾ ਵੀ ਸੰਦੀਪ, ਜਿੰਨੀ ਡਿਮਾਂਡ ਹੈ ਓਨਾ ਮਾਲ ਨਹੀਂ ਪੂਰਾ ਹੁੰਦਾ।
ਹਾਂ।
ਮਈਆਂ ਦੇ ਅੱਜ ਵੀ 8-9
ਪਰ ਫਿਰ ਵੀ ਯਾਰ ਪਤਾ ਨਾ ਤੁਸੀਂ ਭਾਈ।
ਮਈਆਂ ਦੇ 8-9 ਪਾਉਣ ਨੂੰ ਜੀ ਕਰਦਾ ਸੀ ਤੇ ਪਰ ਫਿਰ ਵੀ ਮਾਲ ਨਹੀਂ ਲੱਭਦਾ ਪਿੱਛੋਂ।
ਨਹੀਂ ਲੱਭਦਾ।
ਪਿੱਛੋਂ ਕੀ ਕਰੀਏ, ਕਿ ਫੈਕਟਰੀ ਥੋੜੀ ਵੀ ਮਗਰੋਂ ਇਹ ਸੱਚੇ ਆ ਵੀ।
ਨਾ, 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 ਪਹਿਲਾਂ ਹੁਣ ਵੇਲੋ 12-13 ਖੜੀ ਹੁੰਦੇ ਸੀ।
ਹਾਂ।
ਫਿਰ ਹੁਣ ਪੰਜ ਹੀ ਆ ਗਈਆਂ।
ਸੱਜਰ ਮੈਂਹ ਬਣਾ, ਹਰ ਅੱਡੇ ਤੋਂ ਮਿਲ ਜੂ।
ਸੱਜਰ ਮੈਂਹ ਨਾ ਇੱਥੇ ਤੁਸੀਂ ਸਵੇਰ ਦੀ ਸੱਜਣਾ ਮੀਆਂ ਕਿੰਨੀਆਂ ਵੀਡੀਓ ਬਣਾਤੀ?
ਮੈਂ ਨਾ ਘੱਟੋ ਘੱਟ ਚਾਰ।
ਚਾਰ ਬਣਾਤੀ ਨਾ।
ਤੇ ਘੱਟ ਚਾਰ, 7-7, 8-8, 9-9 ਮਈਆਂ।
8-8, 9-9 ਤੇ ਤੋਕੜਾਂ ਕਿਆ ਬਣਾ, ਇੱਕੋ ਬੰਨੀ ਆ ਤੇ ਉਹ ਵੀ ਪੰਜ।
ਇਹ ਪਹਿਲੋਂ ਲਈ ਸੰਦੀਪ ਵੀਰੇ, ਫਿਰ ਚੋਣੀ, ਫਿਰ ਚੈੱਕ ਕਰਾਉਣੀ ਹੋਵੇ ਕਿਸੇ ਦੀ ਨਾ, ਇਹ ਅਰਦਾਸ ਕਰੀਦੀ ਮਹਾਰਾਜ ਜੀ ਸੂਣ ਵਾਲੀ ਨਿਕਲੇ।
ਹਾਂ, ਸੂਣ
ਹਾਂ, ਸੂਣ ਵਾਲੀ।
ਕਿਸੇ ਦੀ ਅਰਦਾਸ ਕਰੀਦੀ ਮਹਾਰਾਜ ਜੀ ਸੂਣ ਵਾਲੀ ਨਿਕਲੇ।
ਸੂਣ ਵਾਲੀ ਨਿਕਲੇ, ਚਲੋ,
ਸੌਦਾ ਹੋਇਆ ਵਾ। ਤੇ ਬਾਕੀ ਜੇ ਲਿਆਂਦੀ ਨਾ ਵੀਰੇ ਦੀ ਡਿਮਾਂਡ ਦਾ ਜ਼ਿਆਦੀਆਂ ਚੰਗੀਆਂ ਲਿਆਂਦੀਆਂ ਫਿਰ।
ਬਸ ਠੀਕ।
ਸਾਰੀਆਂ ਚੈੱਕ ਪਾਸ, ਵੱਡੀ ਗੱਲ ਹੈ।
ਲਿਆਓ ਜੀ, ਆ ਜਾਓ ਗੋਲੂ ਜੀ, ਇੱਧਰ ਆ ਜਾਓ ਤੁਸੀਂ ਕਰੋ।
ਤੇ ਬਾਕੀ ਪਿੰਡ ਵਾਂਚੜੀ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ, ਆਪਾਂ ਬਾਰ-ਬਾਰ ਆਂਹਦੇ ਵੀ ਅੰਮ੍ਰਿਤਸਰੋਂ ਜੇ, ਪਿੰਡ ਵਾਂਚੜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਬਾਕੀ ਤਰਨ ਤਾਰਨ ਲਾਗੇ, ਜੰਡਿਆਲਾ ਲਾਗੇ, ਵਿਚਕਾਰ ਜੇ ਆਪਾਂ ਬੈਠੇ।
ਵਿਚਕਾਰ।
ਬਾਕੀ ਫੂਡ ਫਾਲ ਆ ਵੀ ਵੀਰ ਨੂੰ ਸਭ ਕੁਝ ਸਮਝਾ ਦਾਂਗੇ ਵੀਰ ਭਰਾ ਨੂੰ ਤੇ ਮੇਨ ਗੱਲ। ਮੈਂ ਖਾਸ
ਆ ਸੰਦੀਪ ਸਾਹਿਬ, ਇਹ ਮੈਂ ਪਹਿਲਾਂ ਦੇ ਇਹ ਚਮੜੀ ਵੇਖ ਕਰਾ।
ਮੈਂ ਤੇ ਕਿੰਨੀ ਆ।
ਗੱਭਣ?
ਗੱਭਣ, ਚੈੱਕ ਪਾਸ।
ਕਿੰਨੇ ਮਹੀਨੇ ਦੀ?
3 ਮਹੀਨੇ ਦੀ।
3 ਮਹੀਨੇ। ਦੁੱਧ?
ਤਿੰਨਾਂ ਤੋਂ 3.5 ਦੇ ਵਿੱਚ।
ਦੁੱਧ?
6 ਕਿਲੋ ਹੋਊਗਾ।
6 ਕਿਲੋ।
ਯਾਰ ਚਵਾਵਾਂ ਦੁੱਧ 6 ਕਿਲੋ।
ਮੇਰਾ ਸਿੰਗ ਸੁੰਗ ਖਾ ਰਹੇ, ਪਤਲੀ ਚਮੜੀ।
ਪਤਲੀ ਚਮੜੀ। ਲਓ ਜੀ।
ਤੇ ਭਾ
ਕਾਲੀ ਸ਼ਾਹ ਦੇ ਵੇਖ।
6 ਕਿਲੋ ਦੁੱਧ, ਕਰੋ ਚੈੱਕ ਕਰਾਂ ਦੀ।
ਥਣ ਥੁਣ ਬੜਾ ਚੰਗਾ ਮੈਂ ਇਹਨੂੰ।
ਚੰਗਾ ਥਣ ਨਾ।
ਥਣ ਦੁੱਧ ਵਾਲਾ ਆਵੇ।
ਦੁੱਧ ਵਾਲਾ ਥਣ।
ਤੇ ਬਾਕੀ ਮੈਂਹ ਵੀ ਪਤਲੀ ਚਮੜੀ ਤੇ ਮੈਂਹ ਵੀ ਵੇਖ ਮਲਵੈਣ।
ਦੁੱਧ ਵਾਲੀ ਮੈਂਹ ਸੰਦੀਪ ਵੀਰੇ, ਦੁੱਧ ਵਾਲੀ।
ਹਾਂ, ਜਿੰਨੀ ਵੀ ਆ ਸੁਥਰੀ ਹੈ।
ਉਹ ਨੀਲੀਆਂ ਵੇਖੀਆਂ ਨੇ ਅੰਦਰ ਬੰਨੇ ਸੀ।
ਮੇਰਾ ਸਾਹ ਵੇਖ ਗਿਆ ਮਾਲ।
ਮਹਾਰਾਜ ਦੀ ਤੈਨੂੰ ਪਤਾ ਤਾਂ ਹੈਗਾ ਕਿਉਂ ਆਖਣਾ ਯਾਰ, ਜੇ ਵਿਕਦੀ ਆ।
ਇੱਕ ਨੀਲੀ ਅੱਜ ਵੀ ਰੱਖੀ ਆ।
ਬਿਲਕੁਲ।
ਹਾਂ, ਇਹ ਵਿਕਦੀ ਆ ਸੰਦੀਪ ਵੀਰੇ।
ਵੇਖਦੇ ਆ ਬਈ, ਮਾਲ ਵੇਖਦਾ, ਵੇਖਦਾ।
ਭਾ ਵੇਖਦਾ ਵਾ।
ਭਾ ਵੇਖਦਾ।
ਭਾ ਸਿਰ ਵੇਖਣਾ ਯਾਰ।
ਭਾ ਵੇਖਦਾ।
ਯਾਰ, ਹਰ ਕੋਈ ਵੇਖ ਕੇ ਤਰੀਕੇ ਨਾਲ ਕੋਈ ਲੈਂਦਾ ਮਾਲ।
ਹਾਂਜੀ, ਹਾਂ।
ਜਿਹੜਾ ਆਨਲਾਈਨ ਡੰਗਰ ਆ, ਤੈਨੂੰ ਪਤਾ ਹਰ ਕੋਈ ਨੇ ਵੇਖਣਾ ਸਭ।
ਬਿਲਕੁਲ, ਬਿਲਕੁਲ ਜੀ।
ਸੰਦੀਪ ਸਿਆਂ, ਮੈਂ ਵਿਸਾਖੀ ਤੇ ਮੈਂਹ ਸੂ ਪੈਣੀ, ਉਦੋਂ ਫੁੱਲ ਤੇਜ਼ੀਆਂ 'ਚ ਮੈਂਹ ਸੂਣੀ ਆ। ਉਦੋਂ ਤੇ ਮੈਂ ਜਿੰਨੇ ਰੁਪਈਆਂ ਦੀ ਮਰਜ਼ੀ।
ਵਿਸਾਖੀ ਦੇ ਢੁੱਕਣ ਵਾਲੀ ਆ ਜੀ।
ਅੱਜ ਇਹ ਮੈਂਹ ਦੇ ਦਈਏ 72,000 ਦੀ।
ਚਲੋ।
ਕਰਾ ਲਾ ਮਾਣ ਤਾਣ।
ਦੋ ਹੀ।
ਕਰਦੇ ਨਾ 72 ਦੀ ਕਰੋ।
70, 70 ਚੋਂ ਵੀ ਦੋ ਹੀ ਛੋੜ, 68,000।
ਚਲੋ,
68,000 ਦੀ ਮੈਂਹ ਦੇ ਦਾਂਗੇ ਸੰਦੀਪ।
ਚਲੋ, ਜਾਣ ਦੋ।
68,000 ਦੀ ਦੇ ਦਾਂਗੇ। ਪਰ ਵਿਸਾਖੀ ਤੇ ਮੈਂਹ ਲੋਹੀ।
ਲੋਹੀ ਲਿਆ
ਸੰਦੀਪ ਸਾਹਿਬ, ਇਹ 3 ਮਹੀਨੇ ਦੀ ਚੈੱਕ ਬਾਅਦ ਪਹਿਲਾਂ ਥਣ ਵਿਖਾ। ਕਿਹੜਾ ਕੇਲਾ ਲਾਲਾ ਸੰਭਲ।
ਹਾਂ।
ਕਹਿ ਦੀ ਰਾਜਸਥਾਨ ਲਿਆਂਦੀ, ਕੁਝ ਨਹੀਂ ਹੁੰਦਾ ਵੀ।
ਮੂੰਹ ਇਹ ਲੜੇ ਆ, ਪਰ ਵੇਖ ਲਾ।
ਤਿਆਰ ਕਰਦੀ ਕਰਮਾਂ ਵਾਲੀ।
ਹਾਂ, ਵਾਹ, ਵਾਹ, ਵਾਹ। ਠੀਕ। ਚਲ ਕੋਈ ਨਹੀਂ, ਮੈਂ ਕਹਿ ਰਿਹਾ, ਕੋਈ ਨਹੀਂ, ਵੇਖੀ।
ਲੋਹੀ ਮੈਂਹ ਵੇ, ਥਣ ਥੁਣ ਵਿਖਾਏ ਕਰਾਂ ਮੈਂਹ ਦਾ ਸੰਦੀਪ ਸਾਹਿਬ।
ਠੀਕ ਆ, ਠੀਕ ਆ।
3 ਮਹੀਨੇ ਚੈੱਕ ਬਾਅਦ ਦੁੱਧ ਇਹਦੇ ਕੋਲ ਮੈਂ ਕੋਲ 6 ਕਿਲੋ।
ਹਾਂ, ਹਾਂ।
ਅੱਛਾ, 7 ਕਿਲੋ ਮੈਂ ਕਿ ਦੁੱਧ ਹੋਊ।
ਨਹੀਂ,
ਤਾਂ 3 ਮਹੀਨੇ ਚੈੱਕ ਬਾਅਦ ਫਿਰ ਸਿੰਗ ਵਿਖਾ ਝੋਟੀ।
ਹੈ ਵੀ ਰਾਜਸਥਾਨ ਦੀ ਆ।
ਇਹ ਰਾਜਸਥਾਨ ਦੀ ਆ, ਹੈਗੀ ਰਾਜਸਥਾਨ ਦੀ।
ਰਾਜਸਥਾਨ ਦੀ ਆ, ਵਾ। ਲੋਹੀ ਮੱਝ ਨਾਲੇ।
ਲੋਹੀ, ਲੋਹੀ, ਲੋਹੀ। ਸੰਦੀਪ ਸਾਹਿਬ, ਤਿੰਨੇ ਮਈਆਂ ਇੱਕੋ ਘਰੋਂ ਆਈਆਂ ਡੇਅਰੀ।
ਥਣ ਹੀ ਬੜਾ ਜ਼ਬਰਦਸਤ ਲੱਗਾ ਕਿ ਨਹੀਂ?
ਮੈਂ ਨਾ ਥਣ ਜ਼ਿਆਦਾ ਚੰਗਾ ਲੱਗਾ।
ਬਿਲਕੁਲ, ਬਿਲਕੁਲ।
ਸੰਦੀਪ, ਝੋਟੀ 15-16 ਕਿਲੋ ਝੋਟੀ ਸੱਜਰ ਦੁੱਧ ਦਿੰਦੀ ਆ। ਆ ਤਿੰਨੇ ਮਈਆਂ ਡੇਰੀ ਦੀਆਂ ਵੇਲਾ ਲਾਲ ਹੀ ਹੋਈਆਂ ਮਾੜੀਆਂ ਮਾੜੀਆਂ। ਹਾਂਜੀ। ਇਹ ਵੈਸੇ ਵੀ ਕੁਦਰਤ ਨੂੰ ਲੋਹੀ ਆ।
ਇਧਰ ਐ ਪੂਰੀ ਕਾਲੀ ਆ ਨਾ ਕਿ ਪੂਛ ਵੀ ਵਾਲ ਨਹੀਂ ਚਿੱਟਾ ਹੈਗਾ।
ਬੋਲੋ।
ਸੰਦੀਪ ਸਾਹਿਬ।
75 ਦੀ ਚੱਲਣ ਦੇ।
ਚੱਲਣ ਦੋ।
ਜੈ ਜੀ ਮੁੱਲ।
ਜੈ ਜੀ।
ਤਿੰਨ ਛੋੜ 72,000 ਦੀ ਦੇ ਦਾਂਗੇ।
72,000 ਦੀ।
72,000 ਦੀ, ਪਰ ਇਹ
ਲੈ ਜੀ, ਨਹੀਂ, ਬਿਲਕੁਲ ਭਾਅ ਜਾਇਜ਼ ਜੀ।
ਵੇਖ ਲਾ ਕਿੱਡਾ ਸਾਫ ਆ ਮੈਂ।
ਜਿੰਨੇ ਦੁੱਧ ਦਉਣਾ ਸਾਰਾ ਸਿਆਲ 7 ਕਿਲੋ ਮੈਂ ਦੁੱਧ, ਸਾਰਾ ਸਿਆਲ ਦੁੱਧ ਦੇ ਦੇਣਾ।
ਬਸ ਠੀਕ।
ਗੱਲ ਫੇਰ ਵਿਸਾਖੀ ਆ ਜਾਣੀ ਆ।
ਵਿਸਾਖੀ ਆ ਜਾਣੀ।
ਵਿਸਾਖੀ ਦੇ ਢੁੱਕਣ ਡੀਆਂ ਵਾ, ਬਿਲਕੁਲ, ਰੁਪਈਏ ਵੱਟ
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਆ ਸੰਦੀਪ ਸਾਹਿਬ ਗਾੜੀ ਆ ਵੀ ਵੇਖ।
ਨੀਲੀ ਰਾਵੀ ਵੇ।
ਨੀਲੀ।
ਰਾਵੀ।
ਕੱਟ ਵਾਲੀ ਵੇਖ, ਅੱਖਾਂ ਵੇਖ, ਪਹਿਲਾਂ ਕੱਟ ਵੇਖ।
ਸੋਹਣੇ ਕੱਸ ਕੇ ਫੜ ਲੱਗੂ।
ਲੈ ਵੀ, ਆ ਜਾਓ ਕਰਾਂ ਦੀ।
ਵੇਖ ਕੱਟ।
ਵੀਰੇ, ਦੁੱਧ ਵਾਲੀ ਮੈਂਹ ਈ।
ਦੁੱਧ ਵਾਲੀ ਮੈਂਹ।
ਨੀਲੀ। ਮੈਂ ਤੂੰ ਵੀ ਫੈਨ ਆ ਤੇ ਅਸੀਂ ਵੀ ਨੀਲੀ।
ਨਾਲੇ ਵੇਲੇ ਚਾਰੂ ਵੇਖ ਲਓ ਕਿੰਨੀ, ਹਨਾ?
ਚਾਰੂ, ਪੂਰੀ ਚਾਰੂ ਸੰਦੀਪ ਸਾਹਿਬ, ਇਹ ਵੀ 3 ਮਹੀਨੇ ਚੈੱਕ ਪਾਸ।
3 ਮਹੀਨੇ ਚੈੱਕ।
3 ਮਹੀਨੇ ਚੈੱਕ ਪਾਸ।
ਦੁੱਧ?
ਦੁੱਧ 5-6 ਕਿਲੋ ਦੁੱਧ ਹੋਊ ਇਹਦੇ ਕੋਲ ਵੀ।
ਦੁੱਧ 5-6 ਕਿਲੋ।
ਲਓ ਜੀ।
ਨੀਲੀ ਦੀ।
ਦੀ ਗਾਰੰਟੀ ਹੋ ਗਈ, ਜਿਹੜੀ ਮੇਨ ਗੱਲ ਵਿੱਚ ਮੁੱਕਦੀ ਆ।
ਬਿਲਕੁਲ।
ਅਗਲੇ ਬੰਨੇ ਨਾੜਾਂ ਨੂੜਾਂ ਵਿਖਾ ਮੇਰਾ ਵੀਰ, ਐ ਬੰਨੇ ਹੋ ਗਏ ਇੱਕ ਨਾ। ਮੈਂ ਉਧਰੇ ਬਹਾਨੇ ਦੇ ਨਾੜਾਂ ਨੂੜਾਂ ਕਿੱਡੀਆਂ, ਕਿੱਡੀ ਚੰਗੀ ਆ, ਵੇ ਨਾੜਾਂ ਨੂੜਾਂ ਕਿੱਡੀਆਂ ਚੰਗੀਆਂ ਵਾ।
ਨੀਲੀ ਸੰਦੀਪ ਸਿੰਘ।
ਲੋਲੀ ਪੋਲੀ ਤੇਰੀ ਗੱਲ ਕਰਾਂ ਵੇਖ ਓਏ।
ਇਹ ਵੀ ਦੇ ਦੀ ਆ 70,000 ਦੀ।
70 ਦੀ ਦੇ ਦੇ ਯਾਰ।
ਚਲ ਦੋ ਹੀ ਛੱਡ, 60,000।
ਚਾਰ ਛੋੜ 66,000 ਦੀ।
66,000 ਦੀ ਲੱਭਣੀ ਨਹੀਂ ਵੇ।
ਨਹੀਂ ਲੱਭਣੀ, ਨਹੀਂ ਲੱਭਣੀ।
ਸਾਰੇ ਚੈਨਲ ਫੋਲ ਕੇ ਕਮਲੇ ਹੋ ਜਾਓਗੇ ਫੇਰ ਇੱਥੋਂ ਲੱਭਣੀ।
ਨਹੀਂ, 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 ਹੈਗੀ।
ਮੈਂ ਇਹਨੂੰ ਭਾਅ ਹੀ ਦੇਣੇ, ਪਰ ਚੰਗੀਆਂ ਦੇਣੀਆਂ, ਦੇਣੀਆਂ ਭਾਅ ਵਾ।
ਭਾਅ ਸਰ।
ਥਣਾਂ ਦੀ ਇੰਨੀ ਵੀਰ ਸੰਦੀਪ ਵੀਰੇ, ਕੱਲੀ ਕੱਲੀ ਮੈਂਹ ਦੀ ਥਣਾਂ ਦੀ 100 ਚੋਂ 100 ਗਾਰੰਟੀ ਹੋਈ।
ਚਲੋ।
ਚੈੱਕ ਪਾਸ, ਕੋਈ ਉੱਤਰ ਦਿਆ ਸਾਰ ਕਰਾ।
ਬਸ ਠੀਕ ਹੈ।
ਮੈਂ ਨਾ ਗੱਡੀ ਕੋਈ ਬਾਹਰ ਤਾਰੇ, ਕਿਰਾਇਆ ਬਾਹਰ ਦੇ ਦੋ, ਪਹਿਲਾਂ ਮੈਂ ਚੈੱਕ ਕਰਾ ਲਈ। ਜਿਹੜੀਆਂ ਮੈਂ ਚੈੱਕ ਪਾਸ ਕਹਿੰਦੇ ਆ, ਕੋਈ ਸਾਰੇ ਮਾਲ ਚੈੱਕ ਪਾਸ।
ਭੂਰ ਛੱਟਾ ਨਾੜ ਗਿਲਟੀ ਹੋਵੇ, ਉਸੇ ਲਈ ਵਾਪਸ।
ਚਲੋ, ਤੇ ਆਹ ਜੀ।
ਇਹ ਸੀ 3.5 ਮਹੀਨੇ ਚੈੱਕ ਪਾਸ।
3.5 ਮਹੀਨੇ ਚੈੱਕ ਪਾਸ।
7 ਕਿਲੋ ਇਹਦੇ ਕੋਲ।
ਦੁੱਧ ਕੋ ਮੈਂ ਕੋਈ 7 ਕਿਲੋ ਵੇ। ਪਹਿਲਾਂ ਸਿੰਗ ਸੁੰਗ ਵਿਖਾ ਇੱਕ ਨਾ।
ਡੇਅਰੀ ਦੀ ਮੈਂਹ ਵੀ ਸੰਦੀਪ।
ਡੇਅਰੀ ਦੀ ਮੈਂਹ, ਵੱਡੀ ਮੈਂਹ।
ਫੁੱਲ ਵੱਡੀ ਤੇ ਫੁੱਲ ਰਾਜੀ ਰੂਜੀ ਮੈਂਹ।
ਮਤਲਬ ਡੇਅਰੀ ਦੇ ਫੋਨ ਲਾ ਦਿੰਦੇ ਨੇ ਤੁਹਾਨੂੰ ਨਾ ਕਿ ਬਾਈ।
ਡੇਅਰੀਆਂ ਸੇ ਲਿੰਕ ਬਣੇ ਅੱਜ ਦੇ ਜਾਣਦੇ ਆ।
ਹਾਂ, ਬੜਾ 10
ਬੜਾ ਚਿਰ, ਕਿੰਨਾ ਚਿਰ ਹੋ ਗਿਆ ਡੇਅਰੀਆਂ ਨਾਲ, ਸਾਰੇ ਕੱਲੀ ਕੱਲੀ ਡੇਅਰੀ ਨਾਲ ਲਿੰਕ ਬਣੇ ਹੁਣ।
ਜੱਗੇ ਬਾਈ, ਕਿੰਨੀਆਂ ਹੋਣਗੀਆਂ ਡੇਅਰੀਆਂ ਟੋਟਲ ਸਾਰੀਆਂ ਅੰਮ੍ਰਿਤਸਰ ਵਿੱਚ? ਨਹੀਂ, ਕਿੰਨੇ ਹੋਣਗੇ?
ਅੰਮ੍ਰਿਤਸਰ ਕੱਲੇ ਕੱਲੇ ਜੀ ਮੈਨੂੰ ਜੇ ਆਪਦੀ 150 ਡੇਅਰੀ ਹੋਣੀ ਆ। ਬੜੀ ਜ਼ਿਆਦਾ ਡੇਅਰੀ।
ਤਿੰਨ ਹੋਊਗੀ ਸਾਰੇ ਅੰਮ੍ਰਿਤਸਰ ਦੇ?
ਸੰਦੀਪ।
ਤਿੰਨ ਡੇਅਰੀ।
ਨਹੀਂ, ਤਿੰਨ ਨਹੀਂ, 1000।
ਨਹੀਂ ਯਾਰ, ਨਹੀਂ, 1200 ਡੇਅਰੀ ਆ।
1200 ਦੇ ਲਾਗੇ।
ਅੱਛਾ, 1200 ਬੜੀ ਹੁੰਦੀ ਹੈ ਫਿਰ, ਹਨਾ?
ਤੇ 1200 ਡੇਅਰੀ ਆ ਕਿਤੇ ਕੋਈ 100 ਦੇ ਤੋਕੜ ਕੇ ਭਰ।
ਸੰਦੀਪ ਸਿੰਘ ਨਾਲ ਗੱਲ ਕੀ ਆ, ਤੇ ਮੇਰੇ ਪਿੰਡ ਮੰਨ ਕੇ ਚੱਲ 100 ਮੈਂਹ ਹੋਣੀ ਆ, ਵੱਧ ਤੋਂ ਵੱਧ 150 ਹੋਊਗੀ ਕੱਲੇ ਪਿੰਡ 'ਚ ਹੀ।
ਪਿੰਡ ਦੀ।
ਤੇ ਉੱਥੇ ਕੱਲੀ ਇੱਕ ਇਹੋ ਜਿਹੀ ਡੇਅਰੀ ਆ ਜਿਹਦੇ 800-800, 900-900 ਮੈਂਹ ਬੱਧੀ ਆ।
ਮੈਂਹ ਬੱਧੀ, ਸਹੀ ਗੱਲ ਹੈ।
ਹੁਣ ਉੱਥੇ ਵੱਡੀਆਂ ਡੇਅਰੀਆਂ ਵਿੱਚ ਜਿੰਨਾ ਕੱਲੀ ਡੇਅਰੀ 'ਚ 700-700 ਮੱਝ ਬੱਝੀ।
ਮੱਝ।
ਪਿੰਡਾਂ ਵਾਲਿਆਂ ਨੇ ਮੈਂਹ ਦੇਣੀ ਤੋਕੜ ਗੱਭਣ ਮਾੜੀ।
ਮਾੜੀ।
ਡੇਅਰੀ ਵਾਲੇ ਦੀ ਮਜਬੂਰੀ।
ਮਜਬੂਰੀ, ਜਿਹਦਾ ਤੂੜੀ, ਦਾਣਾ, ਪੱਠਾ, ਡੱਕਾ, ਲੇਬਰ, ਸਾਰਾ ਕੁਝ ਮੁੱਲ। ਸਭ ਤੋਂ ਵੱਡੀ ਗੱਲ ਸੰਦੀਪ ਸਿੰਘ, ਡੇਅਰੀ ਵਾਲੇ ਦੀ ਇੱਕ ਤਾਂ ਕੀ ਮਾੜੀ ਆ? 20 ਰੁਪਏ ਚਵਾਈ ਦੇ ਦੇਣੇ ਦੇਣੇ, 20 ਰੁਪਏ ਚਵਾਈ ਦੇ ਰਾਤ ਨੂੰ ਦੇਣੇ ਇੱਕ ਮੈਂਹ ਦੇ।
40 ਰੁਪਏ।
ਅੱਛਾ।
40 ਰੁਪਏ ਮੈਂ ਚਵਾਈ ਦੇਣੇ ਆ, ਭਾਵੇਂ ਮੈਂਹ 6 ਕਿਲੋ ਦੇ ਦੇ, ਭਾਵੇਂ 12 ਕਿਲੋ।
ਅੱਛਾ, ਬੰਦੇ ਨੂੰ ਦੇਣੇ ਉਹਨਾਂ ਨੇ?
ਉਹ ਨਾ ਨਾ, ਉਹ ਚਵਾਈ ਵਾਲੇ ਲੇਬਰ ਅੱਡ ਹੁੰਦੀ ਆ।
ਅੱਛਾ, ਲੇਬਰ ਵੱਖਰੀ ਆ।
ਉਹ ਲੇਬਰ ਅੱਡ ਹੁੰਦੀ।
ਠੀਕ ਹੈ।
ਤੇ ਸੰਦੀਪ ਸਾਹਿਬ, ਮੈਂਹ ਦੀ ਗੱਲ ਕਰੀਏ, ਮੈਂਹ 3.5 ਮਹੀਨੇ ਚੈੱਕ ਪਾਸ, ਦੁੱਧ ਮੈਂਹ ਕੋਲ 7 ਕਿਲੋ।
ਅੱਛਾ।
ਤੇ ਵੇ ਗੱਬਣ ਚੈੱਕ ਪਾਸ ਦੀ ਸਾਰੀ ਪਰਸੈਂਟ ਗਰੰਟੀ। ਮੁੱਲ ਨਹੀਂ ਕਰਨਾ ਸੀ, 70,000 ਦੀ ਦੇ ਦਾਂਗੇ।
ਇਹ ਵੀ 68 ਦੀ।
68,000 ਦੀ ਦੇ ਦਾਂਗੇ, ਪਰ ਵੇਖ ਲਾ।
ਨਹੀਂ ਮਾਂ ਤਰੋ ਫੋਨ ਫਾਨ ਲਾਵੇ ਕੋਈ।
ਪਰ ਇਹੋ ਜਿਹੇ ਭਾਅ ਕਿੱਥੇ ਲੱਭਣੇ ਆ?
ਬਸ ਠੀਕ ਆ। ਨਹੀਂ, ਠੀਕ। ਠੀਕ ਆ।
ਰਾਜੀ ਰੂਜੀ ਬੜੀ ਡੇਅਰੀ ਦੀ ਮੈਂ।
ਤੇ ਆਹ?
ਅੱਗੇ।
ਇਹ ਸੰਦੀਪ ਸਿੰਘ 3.5 ਮਹੀਨੇ ਚੈੱਕ ਪਾਸ, ਖੀਰੀ ਕੱਟੀ।
ਅੱਛਾ, ਖੀਰੀ ਆ।
ਮੂੰਹ ਦੀ ਖੀਰੀ ਹੋਊ ਯਾਰ।
ਲੈ।
ਇੱਕ ਦੰਦ ਤੋੜਿਆ ਹਲੇ।
ਆਪਣੇ ਕਿਤੇ ਗੱਭਣ ਹੋਏ ਤੇ ਲੋਕਾਂ ਨੇ ਚੁੰਮ ਚੁੰਮ ਕੇ ਮਾਰਨ ਵਾਲੀ ਗੱਲ ਹੋਈ ਨਹੀਂ ਆ। ਤੇ ਪਰ ਡੇਅਰੀਆਂ ਨੂੰ ਮਜਬੂਰੀ ਬਣਦੀ ਆ।
ਨਸਲ ਬੜੀ ਹਨਾ।
ਵੇਚਣੀਆਂ ਪੈਂਦੀਆਂ।
ਵੇਚਣੀਆਂ ਪੈਂਦੀਆਂ।
ਹਾਂ, ਨਸਲ ਵੇਖ ਲਾ।
ਲਓ ਜੀ, ਨਸਲ ਵੇਖ ਲਓ। ਆਹ ਦੇਖੋ ਜਰਾ।
ਚੰਗੀ ਵੱਡੀ ਮੈਂਹ ਦੀ ਆ ਸੰਦੀਪ ਵੀਰੇ, ਝੋਲੀ ਝਾਲੀ ਸਿੱਧੀ ਵੇਖ, 3.5 ਮਹੀਨੇ ਦੀ ਕਰ ਆਈ ਆ। ਥਣ ਸਿੱਧੇ ਕਰ ਆਈ ਕਰਮ ਵਾਲੀ।
ਸੰਦੀਪ ਸਿੰਘ, ਇਹਦੀ ਮਾਂ ਹੱਲੇ ਵੀ ਉਹਨਾਂ ਕੋਲ ਹੈਗੀ, 3 ਮਹੀਨਿਆਂ ਦੀ ਗੱਭਣ ਹੋ ਗਈ, ਚੌਥੇ ਸੂਏ ਸੂਣਾ ਇਹਦੀ ਮਾਂ ਨੇ। ਹਾਲੇ ਤੋਂ 16-17 ਕਿਲੋ ਦੇ ਦਿੰਦੀ ਆ।
ਨਹੀਂ, ਠੀਕ ਆ।
ਗੱਭਣ ਮੈਂਹ 16।
3 ਮਹੀਨਿਆਂ ਦੀ ਗੱਭਣ ਮੈਂਹ ਵੀ ਹਾਲੇ 16-17 ਕਿਲੋ ਦਿੰਦੀ ਆ।
ਤੇ ਝੋਟੀ ਦਾ ਕੋਈ ਅੰਤ ਬੰਨਾ ਨਹੀਂ ਆ, ਵੇਖ ਲੈ ਕਿੱਡੀ ਪੂਛ ਪਾਛ ਦੀ ਆ ਹਲੇ। ਚਲਾ ਚੌਗੀ ਛਿੱਗੀ ਨੂੰ ਤੇ ਬਾੜੀ ਦੇਵਤਾ ਜਾਊਗਾ।
ਨਹੀਂ, ਠੀਕ ਆ। ਨਾਲੇ ਧੁੰਨ ਵਾਲੀ ਆ।
ਤੋ ਆ ਵੇਖ, ਧੁੰਨ ਵੇਖ ਝੋਟੀ ਦਾ।
ਧੁੰਨ ਵਾਲੀ।
ਧੁੰਨ ਵੇਖ ਕੱਟੀ ਦਾ।
ਗੱਲ ਸੁਣ ਸੰਦੀਪ ਵੀਰੇ, ਚੌਗੀ ਛਿੱਗੀ ਨੇ ਦੇਵਤਾ ਬਣ ਜੂ।
ਦੇਵਤਾ, ਬਿਲਕੁਲ।
ਦੇਵਤਾ ਬਣ ਜੂ।
ਸੰਦੀਪ ਸਿੰਘ, ਖੀਰੀ ਆ, ਮੇਰੇ ਖਿਆਲ ਨਾਲ ਖੀਰੀ ਖੀਰੀ ਸੂਪੂ, ਨਹੀਂ ਤੇ ਦੋਂਦੀ ਸੂਪੂਗੀ।
ਬਿਲਕੁਲ।
ਤੇ ਦੂਜੇ ਸੂਏ ਨੂੰ ਚੌਗੀ ਜਾਂ ਛਿੱਗੀ ਸੂ ਪੈਣੀ ਆ।
ਚਲੋ।
ਤੇ ਇਹ ਸੰਦੀਪ ਸਿੰਘ ਮੁੱਲ ਨਹੀਂ ਕਰਨਾ ਵੀ 70,000 ਦੀ ਦੇ ਦਾਂਗੇ।
ਚਲੋ।
ਪਰ ਝੋਟੀ 'ਚ ਨਹੀਂ ਕੋਈ ਸ਼ੱਕ ਬੰਨਾ ਹੈਗਾ, ਜਿਹਨੂੰ ਪਤਾ ਨਾ ਉਹਨੇ ਫੋਨ ਲਾਉਣਾ।
ਚਲੋ।
ਦੋ ਛੋਟ ਕਰ ਦੇ 70।
ਚਲੋ ਜੀ, 68,000 ਜਾਣ ਦੋ ਯਾਰ।
ਬਸ ਦੇਣ ਵਾਲੀ ਗੱਲ ਹੀ।
68,000 ਚ, ਬਾਕੀ ਫੋਨ ਫਾਨ ਲਾਵੇ ਵੀਰ ਜੀ, ਖੁੱਲੇ ਮਾਨ।
ਖੁੱਲੇ ਮਾਨਤਾਨ।
ਇਹ ਚੋਂ ਨਹੀਂ ਹੋਣੇ ਯਾਰ ਖੁੱਲੇ, ਇਹ ਫਿਕਸ ਹੀ ਆ।
ਚਲੋ, ਲਓ ਜੀ, ਪੰਜ ਹੀ।
ਚੈੱਕ ਪਾਸ ਦੀ ਹਰ ਇੱਕ ਦੀ 100 ਚੋਂ 100 ਹੀ ਗਾਰੰਟੀ, ਉਹ ਥਣਾਂ ਦੀ ਗਾਰੰਟੀ ਹੋਊਗੀ। ਦੁੱਧ ਕੋਈ ਵੀਰ ਭਰਾ ਆਪਣਾ ਚੋ ਕੇ ਲੈ ਜਾਏ ਯਾਰ ਜਿਹੜੀ।
ਚਲੋ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ।